ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਆਪਾਂ ਇਕੱਠੇ ਹੋਏ ਹਾਂ?
ਸਾਡੇ ਨੈਸ਼ਨਲ ਲੀਡਰ ਰਾਹੁਲ ਗਾਂਧੀ ਜੀ ਦੀ ਅਗਵਾਈ ਥੱਲੇ ਜੋ ਵੋਟ ਚੋਰ ਗੱਦੀ ਛੋੜ ਮੁਹਿੰਮ ਸਾਡੀ ਕਾਂਗਰਸ ਵਰਕਰਸ ਵੱਲੋਂ ਚਲਾਈ ਗਈ, ਸਾਰੇ ਦੇਸ਼ ਵਿੱਚ ਚਲਾਈ ਗਈ ਹੈ, ਉਹਦੇ ਤਹਿਤ ਅੱਜ ਜਲਾਲਾਬਾਦ ਦੀ ਵੱਖ-ਵੱਖ ਵਾਰਡਾਂ ਦੇ ਵਿੱਚੋਂ ਅਸੀਂ ਤਕਰੀਬਨ ਦਸ ਹਜ਼ਾਰ ਫਾਰਮ ਭਰ ਕੇ ਅ, ਚੰਡੀਗੜ੍ਹ ਹੈੱਡ ਆਫਿਸ ਲਈ ਰਵਾਨਾ ਕਰ ਰਹੇ ਹਾਂ ਤੇ ਅਸੀਂ ਅੱਜ ਜਮ੍ਹਾਂ ਕਰਵਾ ਦਿਆਂਗੇ।
ਅੱਜ ਅੱਜ ਜੋ ਇਹ, ਸਾਡੇ ਰਾਹੁਲ ਗਾਂਧੀ ਜੀ ਪ੍ਰਧ- ਪ੍ਰਧਾਨ ਵੱਲੋਂ ਅਤੇ ਰਮਿੰਦਰ ਆਵਲਾ ਜੀ ਸਾਡੇ ਹਲਕਾ ਜਲਾਲਾਬਾਦ ਦੇ ਜੋ ਸਾਬਕਾ ਐਮਐਲਏ ਵੱਲੋਂ ਡਿਊਟੀ ਲਾਈ ਗਈ ਸੀ ਕਿ ਜੋ ਇਹ, ਵੋਟ ਚੋਰੀ ਦੇ ਵਿੱਚ ਵੋਟ ਚੋਰੀ ਗੱਦੀ ਛੋੜ ਜੋ ਭਾਜਪਾ ਸਰਕਾਰ ਦੇ ਵਿਰੁੱਧ ਜੋ ਡਿਊਟੀ ਲਾਈ ਗਈ ਸੀ ਫਾਰਮ ਦੀ, ਉਹ ਅੱਜ ਦਸ ਹਜ਼ਾਰ ਫਾਰਮ ਸਾਡਾ ਕੰਪਲੀਟ ਹੋ ਗਿਆ। ਅਸੀਂ ਅੱਜ ਰਮਿੰਦਰ ਆਵਲਾ ਜੀ ਦੀ ਟੀਮ ਤੇ ਰਮਿੰਦਰ ਆਵਲਾ ਜੀ ਦੀ ਮਾਹ ਰਹਿਨਮਾਈ ਹੇਠ ਅਸੀਂ ਅੱਜ ਦਿੱਲੀ ਰਵਾਨਾ ਕਰ ਰਹੇ ਹਾਂ ਤੇ ਧੰਨਵਾਦ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਜੋ ਵੋਟ ਚੋਰ ਗੱਦੀ ਚੋਰ ਤੇ ਪਾਰਟੀ ਵੱਲੋਂ ਫਾਰਮ ਇਹ ਭਰੇ ਗਏ ਨੇ ਜੀ, ਇਹ ਦਸ ਹਜ਼ਾਰ ਦੇ ਆਸ-ਪਾਸ ਫਾਰਮ ਭਰੇ ਗਏ ਨੇ। ਰਵਿੰਦਰ ਸਿੰਘ ਆਵਲਾ ਜੀ ਦੀ ਟੀਮ ਵੱਲੋਂ ਸਾਰੇ ਸ਼ਹਿਰ ਵਿੱਚੋਂ ਪ੍ਰਧਾਨ ਜੀ ਦੇ ਨਾਲ ਇਹ ਇਹ ਘਰ ਘਰ ਜਾ ਕੇ, ਵਾਰਡ ਵਾਰਡ ਜਾ ਕੇ ਫਾਰਮ ਭਰ ਕੇ ਅੱਜ ਦਫ਼ਤਰ ਲਈ ਇਹ ਚੰਡੀਗੜ੍ਹ ਰਵਾਨਾ ਕਰਨ ਜਾ ਰਹੇ ਆ।